Gobindgarh ਦਾ ਮੇਨ ਬੱਤੀਆਂ ਵਾਲਾ ਚੌਂਕ ਹੈ, ਉਹਦੇ ਕੋਲ ਗੰਦਗੀ ਦੇ ਢੇਰ ਹਜੇ ਵੀ ਲੱਗੇ ਹੋਏ। ਇੱਥੇ ਜਿਵੇਂ ਆਪਾਂ ਕਹਿੰਦੇ ਨਹੀਂ, ਅਸਮਾਨ ਤੋਂ ਡਿੱਗੇ ਖਜੂਰ ਤੇ ਅਟਕੇ, ਉਹੀ ਕਹਾਵਤ ਹੋਈ ਹੋਈ ਹੈ। ਜਿਹੜੀ ਸਮੈਲ ਇਸ ਜਗ੍ਹਾ ਤੇ ਮੀਟ ਦੀਆਂ ਦੁਕਾਨਾਂ ਲੱਗਣ ਦੇ ਟਾਈਮ ਸੀਗੀ, ਅੱਜ ਉਦੋਂ ਵੀ ਜ਼ਿਆਦਾ ਸਮੈਲ ਇਸ ਜਗ੍ਹਾ ਤੋਂ ਆ ਰਹੀ ਹੈ। ਜਾਂ ਪਿੰਡ ਨੇ, ਉਹਨਾਂ ਤੋਂ ਲੋਕ ਆਉਂਦੇ ਨੇ। ਸਾਡੇ ਸ਼ਹਿਰ ਦਾ ਜਿਹੜਾ ਮੇਨ ਇਹ ਤਰਸਯੋਗ ਹਾਲਤ ਹੈ, ਉਹ ਦੇਖਦੇ ਨੇ, ਉਹ ਕੀ ਕਹਿੰਦੇ ਹੋਣਗੇ? ਤੇ ਜਿੱਥੇ ਵਧੀਆ ਸਲੋਗਨ ਲੱਗਣੇ ਚਾਹੀਦੇ ਨੇ, ਜਿਹੜੀ ਜਗ੍ਹਾ ਆਉਂਦਾ ਜਾਂਦਾ ਬੱਸ ਦੇ ਵਿੱਚ ਬਹਿ ਕੇ ਦੇਖੇ, ਉਹਨਾਂ ਦੀ ਬਜਾਏ ਇੱਥੇ ਹਰ ਇੱਕ ਬੰਦਾ ਗੰਦਗੀ ਦੇ ਢੇਰ ਦੇਖ ਕੇ ਜਾਂਦਾ ਹੈ। ਬਿਲਕੁਲ ਕੰਧ ਦੇ ਨਾਲ ਬੜਾ ਸੋਹਣਾ ਪਾਰਕ ਬਣਿਆ ਹੋਇਆ, ਉਹ ਪਾਰਕ ਦੇ ਵਿੱਚ ਵੀ ਲੋਕ ਆਥਣ ਸਵੇਰ ਜਿਹੜੇ ਉਹ ਸੈਰ ਕਰਨ ਆਉਂਦੇ ਨੇ, ਉਹ ਵੀ ਇਹ ਗੰਦਗੀ ਦੇ ਇੰਨਾ ਸਮੈਲ ਦੇ ਵਿੱਚ ਆਪਣੀ ਜਿਹੜੀ ਉਹ ਮਾਰਨਿੰਗ ਵਾਕ ਕਰਦੇ ਨੇ। ਤੇ ਸਭ ਤੋਂ ਵੱਡੀ ਇਹ ਗੱਲ ਹੈ ਵੀ ਆ ਇੱਥੋਂ ਬਿਲਕੁਲ ਨੇੜੇ ਥੋੜਾ ਜਿਹਾ ਅੱਗੇ ਜਾ ਕੇ ਅਮਲੋਹ ਦੇ ਜਿਹੜੇ ਡੀਐਸਪੀ ਸਾਹਿਬ ਨੇ, ਉਹਨਾਂ ਦੀ ਰਿਹਾਇਸ਼ ਵੀ ਹੈ। ਧਿਆਨ 'ਚ ਮੈਂ ਹੋਰ ਵੀ ਚੀਜ਼ ਲਿਆ ਰਿਹਾ, ਸ਼ਾਇਦ ਉਹ ਪਤਾ ਨਹੀਂ ਉਹਨਾਂ ਦੀਆਂ ਅੱਖਾਂ ਬੰਦ ਨੇ ਜਾਂ ਸੁੱਤੇ ਪਏ ਨੇ। ਆ ਜਿਹੜੇ ਇੰਨੇ ਇੰਨੇ ਮਹਿੰਗੇ ਜਿਹੜੇ ਡੰਪ ਨੇ ਇੱਥੇ ਗਲ ਰਹੇ ਨੇ, ਇਹਨਾਂ ਦਾ ਕੋਈ ਟੈਂਡਰ ਵਗੈਰਾ ਕੱਢ ਕੇ ਪ੍ਰਸ਼ਾਸਨ ਨੂੰ ਇਹ ਵੇਚਣੇ ਚਾਹੀਦੇ ਨੇ, ਤਾਂ ਕਿ ਜਿਹੜਾ ਇਹਦਾ ਪੈਸਾ ਹੈ ਕਿਧਰੇ ਹੋਰ ਜਨਤਾ ਦੇ ਕਾਰਜ ਦੇ ਕਿਸੇ ਕੰਮ ਦੇ ਵਿੱਚ ਲੱਗ।
ਵੇਚਣ ਨੂੰ ਕਹਿੰਦੇ ਆ ਜ਼ਿਆਦਾ ਹੀ ਉੱਥੇ ਹੀ ਫੇਰ ਲਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਤੰਤਰਦੀਪ ਸਿੰਘ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਮੰਡੀ ਗੋਬਿੰਦਗੜ੍ਹ ਦਾ ਜਿਹੜਾ ਪ੍ਰਸ਼ਾਸਨ ਹੈ ਉਹਦੇ ਧਿਆਨ ਦੇ ਵਿੱਚ, ਨਗਰ ਕੌਂਸਲ ਦੇ ਧਿਆਨ ਦੇ ਵਿੱਚ, ਨਗਰ ਕੌਂਸਲ ਦੇ ਪ੍ਰਧਾਨ ਦੇ ਤੇ ਜਿਹੜੇ ਹਲਕਾ ਐਮਐਲਏ ਨੇ ਅਮਲੋਹ ਤੋਂ, ਉਹਨਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੀ ਗੋਬਿੰਦਗੜ੍ਹ ਦਾ ਮੇਨ ਬੱਤੀਆਂ ਵਾਲਾ ਚੌਂਕ ਹੈ, ਉਹਦੇ ਕੋਲ ਗੰਦਗੀ ਦੇ ਢੇਰ ਹਜੇ ਵੀ ਲੱਗੇ ਹੋਏ ਨੇ। ਇੱਥੇ ਜਿਵੇਂ ਆਪਾਂ ਕਹਿੰਦੇ ਨਹੀਂ, ਅਸਮਾਨ ਤੋਂ ਡਿੱਗੇ ਖਜੂਰ ਤੇ ਅਟਕੇ, ਉਹੀ ਕਹਾਵਤ ਹੋਈ ਹੋਈ ਹੈ। ਜਿਹੜੀ ਸਮੈਲ ਇਸ ਜਗ੍ਹਾ ਤੇ ਮੀਟ ਦੀਆਂ ਦੁਕਾਨਾਂ ਲੱਗਣ ਦੇ ਟਾਈਮ ਸੀਗੀ, ਅੱਜ ਉਦੋਂ ਵੀ ਜ਼ਿਆਦਾ ਸਮੈਲ ਇਸ ਜਗ੍ਹਾ ਤੋਂ ਆ ਰਹੀ ਹੈ। ਬਾਰਿਸ਼ ਹੁੰਦੀ ਹੈ ਜਾਂ ਹਵਾ ਚੱਲਦੀ ਹੈ, ਜਿਹੜੇ ਆਲੇ ਦੁਆਲੇ ਏਰੀਏ ਦੇ ਇੱਥੇ ਜਿਹੜੀ ਵੀ ਲੋਕ ਰਹਿ ਰਹੇ ਨੇ, ਉਹਨਾਂ ਨੂੰ ਮਤਲਬ ਇੰਨੀ ਕੁ ਗੰਦੀ ਸਮੈਲ ਆਉਂਦੀ ਹੈ ਵੀ ਤੁਸੀਂ ਪੁੱਛ। ਤੇ ਜਿਹੜੀ ਇਹ ਜਗ੍ਹਾ ਹੈ, ਇਹ ਗੋਬਿੰਦਗੜ੍ਹ ਦਾ ਬਿਲਕੁਲ ਸੈਂਟਰ ਪੁਆਇੰਟ ਹੈ ਜੀ। ਇੱਥੇ ਬਾਹਰਲੇ ਜਿਹੜੇ ਵੀ ਜ਼ਿਲ੍ਹੇ ਨੇ ਜਾਂ ਸ਼ਹਿਰ ਨੇ ਜਾਂ ਪਿੰਡ ਨੇ, ਉਹਨਾਂ ਤੋਂ ਲੋਕ ਆਉਂਦੇ ਨੇ। ਸਾਡੇ ਸ਼ਹਿਰ ਦਾ ਜਿਹੜਾ ਮੇਨ ਇਹ ਤਰਸਯੋਗ ਹਾਲਤ ਹੈ, ਉਹ ਦੇਖਦੇ ਨੇ, ਉਹ ਕੀ ਕਹਿੰਦੇ ਹੋਣਗੇ?
ਤੇ ਜਿੱਥੇ ਵਧੀਆ ਸਲੋਗਨ ਲੱਗਣੇ ਚਾਹੀਦੇ ਨੇ, ਜਿਹੜੀ ਜਗ੍ਹਾ ਆਉਂਦਾ ਜਾਂਦਾ ਬੱਸ ਦੇ ਵਿੱਚ ਬਹਿ ਕੇ ਦੇਖੇ, ਉਹਨਾਂ ਦੀ ਬਜਾਏ ਇੱਥੇ ਹਰ ਇੱਕ ਬੰਦਾ ਗੰਦਗੀ ਦੇ ਢੇਰ ਦੇਖ ਕੇ ਜਾਂਦਾ। ਸੋ ਪ੍ਰਸ਼ਾਸਨ ਨੂੰ ਫੇਰ ਦੁਬਾਰਾ ਹੀ ਹੱਥ ਜੋੜ ਕੇ ਬੇਨਤੀ ਹੈ, ਇਹਨੂੰ ਜਿਹੜੇ ਗੰਦਗੀ ਦੇ ਢੇਰ ਨੇ ਇਹਨਾਂ ਨੂੰ ਬਿਲਕੁਲ ਸਾਫ਼ ਕਰਕੇ ਇੱਥੇ ਕੋਈ ਹੋਰ ਚੀਜ਼ ਦਾ ਕੋਈ ਪਰਮਿਸ਼ਨ ਲੈ ਕੇ ਜਿੱਥੋਂ ਵੀ ਲੈਣੀ ਹੈ ਉਹਨਾਂ ਨੂੰ ਇੱਥੇ ਕੋਈ ਹੋਰ ਇੱਥੇ ਪਾਰਕ ਵਗੈਰਾ ਜਾਂ ਇਹੋ ਜਿਹਾ ਕੋਈ ਸਿਸਟਮ ਕਰਨਾ ਚਾਹੀਦਾ ਜਿਹਦੇ ਨਾਲ ਇਹ ਗੰਦਗੀ ਇੱਥੇ ਲੋਕ ਬਾਅਦ ਚੋਂ ਕੋਈ ਘਰੇਲੂ ਜਾਂ ਕੋਈ ਇੰਡੀਵਿਜੂਅਲ ਪਰਸਨ ਆ ਉਹ ਵੀ ਇੱਥੇ ਗੰਦਗੀ ਨਾ ਸਿੱਟੇ। ਸੋ ਇੱਥੇ ਇੱਕ ਹੋਰ ਵੀ ਚੀਜ਼ ਦੱਸਣੀ ਚਾਹੁੰਦਾ ਮੈਂ, ਇਹਦੇ ਬਿਲਕੁਲ ਕੰਧ ਦੇ ਨਾਲ ਬੜਾ ਸੋਹਣਾ ਪਾਰਕ ਬਣਿਆ ਹੋਇਆ। ਉਹ ਪਾਰਕ ਦੇ ਵਿੱਚ ਵੀ ਲੋਕ ਆਥਣ ਸਵੇਰ ਜਿਹੜੇ ਉਹ ਸੈਰ ਕਰਨ ਆਉਂਦੇ ਨੇ, ਉਹ ਵੀ ਇਹ ਗੰਦਗੀ ਦੇ ਇੰਨਾ ਸਮੈਲ ਦੇ ਵਿੱਚ ਆਪਣੀ ਜਿਹੜੀ ਉਹ ਮਾਰਨਿੰਗ ਵਾਕ ਕਰਦੇ ਨੇ। ਤੇ ਸਭ ਤੋਂ ਵੱਡੀ ਇਹ ਗੱਲ ਹੈ ਵੀ ਆਹ ਇੱਥੋਂ ਬਿਲਕੁਲ ਨੇੜੇ ਥੋੜ੍ਹਾ ਜਿਹਾ ਅੱਗੇ ਜਾ ਕੇ ਅਮਲੋਹ ਦੇ ਜਿਹੜੇ DSP ਸਾਹਿਬ ਨੇ ਉਹਨਾਂ ਦੀ ਰਿਹਾਇਸ਼ ਵੀ ਹੈ। ਸੋ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹ ਚੀਜ਼ 'ਚੋਂ ਜਿਹੜੇ ਗੰਦਗੀ ਦੇ ਢੇਰ ਨੇ ਇਹ ਵੀ ਹਟਾਏ ਜਾਣ। ਤੇ ਨਗਰ ਕੌਂਸਲ ਦੇ ਧਿਆਨ 'ਚ ਮੈਂ ਹੋਰ ਵੀ ਚੀਜ਼ ਲਿਆ ਰਿਹਾ, ਸ਼ਾਇਦ ਉਹ ਪਤਾ ਨਹੀਂ ਉਹਨਾਂ ਦੀਆਂ ਅੱਖਾਂ ਬੰਦ ਨੇ ਜਾਂ ਸੁੱਤੇ ਪਏ ਨੇ। ਆਹ ਜਿਹੜੇ ਇੰਨੇ ਇੰਨੇ ਮਹਿੰਗੇ ਜਿਹੜੇ ਡੰਪ ਨੇ ਇੱਥੇ ਗਲ ਰਹੇ ਨੇ, ਇਹਨਾਂ ਦਾ ਕੋਈ ਟੈਂਡਰ ਵਗੈਰਾ ਕੱਢ ਕੇ ਪ੍ਰਸ਼ਾਸਨ ਨੂੰ ਇਹ ਵੇਚਣੇ ਚਾਹੀਦੇ ਨੇ ਤਾਂ ਕਿ ਜਿਹੜਾ ਇਹਦਾ ਪੈਸਾ ਹੈ ਕਿਧਰੇ ਹੋਰ ਜਨਤਾ ਦੇ ਕਾਰਜ ਦੇ ਕਿਸੇ ਕੰਮ ਦੇ ਵਿੱਚ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।